ਦੇਖੋ, ਯਾਰ ਯਾਰ ਹੁੰਦਾ ਹੈ, ਚਾਹੇ ਉਹ ਮੰਤਰੀ ਹੈ ਚਾਹੇ ਸੰਤਰੀ, ਉਹ ਨਹੀਂ ਮੈਟਰ ਕਰਦਾ। ਯਾਰ ਨੂੰ ਰਿਸਪੈਕਟ ਉਸ ਹਿਸਾਬ ਨਾਲ ਦਿੱਤੀ ਜਾਂਦੀ ਜਿੱਦਾਂ ਦਾ ਉਹ ਪਿਆਰ ਕਰਦਾ। ਲੇਕਿਨ ਪੰਜਾਬੀ ਜਿਹੜੇ ਹੁੰਦੇ ਨਾ, ਇਹ ਜਦੋਂ ਡੁੱਲਦੇ ਆ ਨਾ, ਫਿਰ ਇਕੱਠੇ ਡੁੱਲਦੇ ਆ। ਜਿਹਦੀ ਹੈਲਪ ਕਰਦੇ ਦਿਲੋਂ ਕਰਦੇ, ਜਿਹਦੇ ਨਾਲ ਖੜਦੇ ਦਿਲੋਂ ਖੜਦੇ ਆ, ਸਾਰਾ ਸਤਿਕਾਰ ਦਿਲੋਂ ਕਰਦੇ। ਜੇ ਅਗਲਾ ਹੀ ਮੂਹਰਿਓਂ ਚਲਾਕੀ ਕਰੀ ਜਾਵੇ, ਫਿਰ ਅਗਲਾ ਬੇਵਕੂਫ ਸਮਝਵੇ ਤੇ ਅਗਲਾ ਫਿਰ ਬਾਂਹ ਚੁੱਕਣ ਨੂੰ ਬੰਦਾ ਮਜਬੂਰ ਹੋ ਜਾਂਦਾ, ਫਿਰ ਚੁੱਕਣੀ ਵੀ ਪੈਂਦੀ ਆ ਤੇ ਬਾਂਹ ਅੱਗੇ ਪਿੱਛੇ ਵੀ ਕਰਨੀ ਪੈਂਦੀ ਆ। ਇਸ ਕਰਕੇ ਜਦੋਂ ਤੁਹਾਡਾ ਕੋਈ ਸਤਿਕਾਰ ਕਰਦਾ, ਤੁਹਾਨੂੰ ਕੋਈ ਪਿਆਰ ਕਰਦਾ ਤੇ ਉਸ ਦੀ ਕਦਰ ਕਰੋ। ਇਹ ਨਾ ਵੀ ਚਲਾਕੀ ਹੀ ਵਰਤੀ ਚੱਲੋ, ਹਰੇਕ ਪਾਸੇ ਚਲਾਕੀ, ਝੂਠ, ਬੇਵਕੂਫ ਬਣਾਉਣਾ, ਆਪਣਾ ਮਤਲਬ ਕੱਢ ਕੇ ਤੇ ਫਿਰ ਤੁਸੀਂ ਉਸ ਬੰਦੇ ਦਾ, ਉਸ ਇਨਸਾਨ ਦਾ ਦਿਲ ਦੁਖਾਉਣਾ, ਇਹ ਕਿੰਨਾ ਕੁ ਚਿਰ ਚੱਲੂ? ਬਾਹਲਾ ਚਿਰ ਨਹੀਂ ਚੱਲਦਾ। ਪੰਜਾਬੀ ਪੰਜਾਬੀ ਜਿਹੜਾ ਅਸਲੀ ਪੰਜਾਬੀ ਹੈ ਨਾ, ਉਹ ਇਦਾਂ ਹੀ ਆ। ਫਿਰ ਇਹ ਸੋਚ ਨਾ ਲਿਆਓ, ਯਾਰ ਇਹ ਤਾਂ ਗੁੱਸੇਖੋਰ ਆ, ਲੜਾਕਾ ਆ, ਇਹਦੇ 'ਚ ਤਾਂ ਕ੍ਰੋਧ ਆ, ਆਹ ਆ। ਪਰ ਉਦੋਂ ਤੁਹਾਨੂੰ ਬੜਾ ਰੱਬ ਦਿਖਦਾ ਹੁੰਦਾ ਜਦੋਂ ਤੁਹਾਡਾ ਮਤਲਬ ਕੱਢਦਾ ਹੁੰਦਾ, ਜਦੋਂ ਤੁਹਾਡਾ ਸਾਥ ਦਿੰਦਾ, ਉਦੋਂ ਤਾਂ ਤੁਹਾਨੂੰ ਉਹ ਰੱਬ ਕਹਿੰਦੇ ਉਹਨੂੰ ਵੀ ਤੂੰ ਹੀ ਤੂੰ ਆ, ਬਸ ਤੇਰਾ ਹੀ, ਤੇਰੇ ਨਾਲ ਹੀ ਆ ਸਾਰਾ ਸਾਡਾ ਸਾਰਾ ਕੁਛ। ਫਿਰ ਬੜੀਆਂ ਵੱਡ ਵੱਡੀਆਂ ਮਹਾਨ ਗੱਲਾਂ ਹੁੰਦੀਆਂ। ਜਦੋਂ ਅਗਲੇ ਨਾਲ ਮੂਹਰੇ ਤੁਸੀਂ ਵਰਤਾਵ ਇਦਾਂ ਦਾ ਕਰਦੇ ਤੇ ਫਿਰ ਉਹਨੂੰ ਦੁੱਖ ਲੱਗਦਾ, ਉਹ ਫਿਰ ਆਪਣਾ ਰੂਪ ਦਿਖਾਉਂਦਾ, ਆਪਣਾ ਰੰਗ ਦਿਖਾਉਂਦਾ, ਫਿਰ ਤੁਹਾਡੀ ਟੋਨ ਚੇਂਜ ਹੋ ਜਾਂਦੀ, ਫਿਰ ਉਹਨੂੰ ਭੰਡਣ ਲੱਗ ਪਓ, ਉਹਦੀ ਬਦਨਾਮੀ ਕਰਨ ਲੱਗ ਪਓ। ਇਦਾਂ ਦਾ ਟਾਈਮ ਬਾਹਲਾ ਟਾਈਮ ਨਹੀਂ ਚੱਲਦਾ। ਉਸ ਇਨਸਾਨ ਨੂੰ ਕਦੇ ਨਾ ਗਵਾਓ ਜਿਹੜਾ ਤੁਹਾਡਾ ਸਾਥ ਦਿੰਦਾ, ਤੁਹਾਡੀ ਕਦਰ ਕਰਦਾ, ਤੁਹਾਡੇ ਦੁੱਖ ਦੇ ਵਿੱਚ ਤੁਹਾਡਾ ਸਾਥ ਦਿੰਦਾ। ਸੁੱਖ ਦੇ ਵਿੱਚ ਹਰੇਕ ਆ ਜਾਂਦਾ। ਇਸ ਕਰਕੇ ਚੰਗੇ ਇਨਸਾਨ ਬਣੋ, ਚੰਗੀ ਸੋਚ ਰੱਖੋ, ਕਦਰ ਉਸ ਇਨਸਾਨ ਦੀ ਕਰੋ ਜਿਹੜਾ ਤੁਹਾਡੇ ਨਾਲ ਖੜਦਾ ਆ। ਪੰਜਾਬੀ ਜਿੰਦਾਬਾਦ।